ਪਿੰਡ ਸੁਭਰਾ ਦੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂਆਂ ਵੱਲੋਂ ਪਿੰਡ ਸੁਭਰਾ ਤੇ ਜੋਤੀਸ਼ਾਹ ਦੀ ਸੁੰਦਰਤਾ ਬਣਾਉਣ ਵਾਸਤੇ ਇੱਕ ਨਵਾਂ ਉਪਰਾਲਾ ਕੀਤਾ ਗਿਆ ਇਸ ਮੌਕੇ ਦੀਆਂ ਦੇਖੋ ਤਸਵੀਰਾਂ ਤੇ ਕੀ ਕਹਿਣਾ ਹੈ ਇੱਥੇ ਆਮ ਆਦਮੀ ਪਾਰਟੀ ਦੇ ਮੌਜੂਦ ਲੋਕਾਂ ਦਾ ਅੱਜ ਜਿਹੜਾ ਪਿੰਸ ਸਭਰਾ ਦੇ ਵਿੱਚ ਬੂਟੇ ਹੀ ਲਾਈ ਜਾ ਰਹੇ ਨੇ ਮੂੰਹ ਮਿੱਠਾ ਕਰਵਾਇਆ ਜਾ ਹੋਰ ਵੀ ਕਿਹੜੇ ਕਿਹੜੇ ਕੰਮ ਜਿਹੜੇ ਕੀਤੇ ਜਾ ਰਹੇ ਦੇਖੋ ਜੀ ਸਰਕਾਰ ਦੀਆਂ ਇਹ ਦਾਤਾਂ ਅਨੁਸਾਰ ਪਿੰਡ ਸਭਰਾ ਤੋਂ ਅੱਜ ਹੀ ਜਿਹੜੇ ਜਿਵੇਂ ਕਿ ਸੜਕਾਂ ਦੇ ਉੱਤੇ ਬਰਖਤ ਜਿਹੜੇ ਬਹੁਤ ਜ਼ਿਆਦੇ ਨੀਓ ਕਿ ਟਾਹਣੀਆਂ ਜਾਂ ਕਾਹੂਸ ਹੋਇਆ ਉਹਦੀ ਸਾਰੀ ਸਫਾਈ ਸਭਰਾਵਾਂ ਤੋਂ ਲੈ ਕੇ ਤੇ ਜੋਤੀਸ਼ਾਲੇ ਮੋੜ ਤੱਕ ਜੋਤੀਸ਼ਾਹ ਦੀ ਪੰਚਾਇਤ ਤੇ ਸਭਰਾਵਾਂ ਦੇ ਸਾਰੇ ਮੋਦਬਾਰਾ ਗੂੜ੍ਹ ਲੱਕੇ ਤੇ ਨਾਲ ਅੰਰੇਗਾ ਦੀ ਬੀਪੀਏ ਨੂੰ ਨਾਲ ਲੈ ਕੇ ਤੇ ਇਹ ਸਾਰਾ ਕਾਰਜ ਚ ਲੱਗੇ ਕਰਨ ਤੇ ਪਿੰਡ ਦੇ ਵਿਕਾਸ ਕਾਗਜ਼ਾਂ ਦਾ ਵੀ ਅੱਜ ਜਿਹੜੀ ਆ ਇਹ ਮੀਟਿੰਗ ਕੀਤੀ ਗਈ ਆ ਠੀਕ ਮਤਲਬ ਵੱਡੇ ਪੱਧਰ ਤੇ ਜਿਹੜਾ ਵਾ ਪਿੰਡ ਦਾ ਵਿਕਾਸ ਜਿਹੜਾ ਵਾ ਠੀਕ ਕੀ ਕਹਿਣਾ ਚਾਹੋਗੇ ਦੇਖੋ ਜੀ ਕਹਿਣਾ ਇਹ ਚਾਹੁੰਦੇ ਆ ਕਿ ਸਰਕਾਰ ਨੇ ਜੇ ਤੋ ਉਪਦੇਸ਼ ਜਾਰੀ ਕਰ ਲਈ ਆ ਵੀ ਕੰਮ ਕਰੋ ਤਗੜੇ ਹੋ ਕੇ ਤੇ ਪੰਚਾਇਤ ਨਾ ਹੋਣ ਕਰਕੇ ਕੰਮਾਂ ਦੀ ਕੋਈ ਢਿੱਲ ਨਹੀਂ ਸਰਕਾਰ ਵੱਲੋਂ ਕੋਈ ਢਿੱਲ ਨਹੀਂ ਤੇ ਇਹ ਕਰਕੇ ਹੋ ਜਿਹੜੇ ਪਿੰਡ ਦੀ ਸਾਰੀ ਸਮੁੱਚੀ ਲੀਡਰਸ਼ਿਪ ਆ ਸਾਰਿਆਂ ਨੇ ਰਲ ਕੇ ਫੈਸਲਾ ਕੀਤਾ ਵੀ ਆਪਾਂ ਇਕੱਠੇ ਹੋਗੇ ਕੰਮ ਦੇ ਸਹੀ ਮਤੇ ਪੁਆਈਏ ਆਮਲਾ ਸਪਾਰਕ ਜਿਹੜਾ ਕੰਮ ਹੈ ਸ਼ੁਰੂ ਕਰਾਂਗੇ ਅੱਜ ਜਿਹੜੀ ਸ਼ੁਰੂਆਤ ਕਰਤੀ ਆ ਤੇ ਬਾਕੀ ਮੇਰਾ ਬੰਦਾ ਵੀ ਸੰਭਾਲ ਰਿਹਾ ਪਾਰਕ ਦੇ ਵਿੱਚ ਇਹ ਤੁਹਾਨੂੰ ਆਪਣੇ ਵਿਚਾਰ ਜਿਹੜੇ ਆ ਤੁਹਾਨੂੰ ਸੇਖੋ ਸਾਡਾ ਛੋਟਾ ਵੀ ਇਹ ਸਾਰੇ ਤੁਹਾਨੂੰ ਵਿਸਤਾਰ ਨਾਲ ਵੈਦਰ ਹੁੰਦਾ ਹੈ ਜਿਹੜਾ ਅੰਗੀਆਂ ਪਾਰਕ ਸਿੰਘ ਦੀ ਬਰਾਦਰਦਾਨਾ ਅੱਜ ਪਿੰਡਾਂ ਪਿੰਡ ਦੀ ਵਿਕਾਸ ਨੂੰ ਲੈ ਕੇ ਜਿਹੜੀ ਮੀਟਿੰਗ ਕੀਤੀ ਗਈ ਹੈ ਲੱਡੂਆਣਾ ਮੂਹਮੇ ਟਕਰਵਾ ਕੇ ਕੰਮ ਸ਼ੁਰੂ ਕਰਵਾਇਆ ਜਾਵੇ ਕਿਹੜੇ ਕਿਹੜੇ ਕੰਮ ਕੀਤੇ ਜਾਂਦੇ ਇਹ ਜੀ ਸਾਡੇ ਕੈਪਟਨ ਮਹਿੰਦਰਤਾ ਦਾ ਤਾਲੀ ਲਗਾ ਲੈਂਦੇ ਹਮੋਂ ਪੈਦਲ ਅੰਗੀਆਂ ਬਹੁਤ ਕੰਮ ਰੁਕੇ ਹੋਏ ਸੀ ਉਹਨਾਂ ਲੋਕਾਂ ਨੂੰ ਸਾਨੂੰ ਤੇ ਆਪੇ ਕੰਮ ਪੰਨਾਂ ਦੇ ਜੋਰ ਝੋਟਾ ਕਰੋ ਇਹ ਅੱਜ ਹੀ ਪਿੰਡਸਪਰਾ ਤੋਂ ਜੋ ਕਿਹਾ ਨੇ ਮੈਂ ਰੋਡ ਜਿਹੜਾ ਜਾ ਰਿਹਾ ਉਹ ਅਸੀਂ ਸਫਾਈ ਕਰਕੇ ਬੂਟਿਆਂ ਨੂੰ ਕਲੀ ਫੇਰ ਕੇ ਬਹੁਤ ਵਧੀਆ ਕੰਮ ਜਿਹੜਾ ਅੱਜ ਕਰ ਰਹਾ ਹੈ ਪਿਛਲੇ ਦਿਨ ਹੀ ਤੁਹਾਡੇ ਲੋਨ ਬੂਟੇ ਵੀ ਲਾਏ ਸੇ ਗਏ ਸੀ ਕਿੰਨੇ ਟੋਟਲ ਲਾਏ ਗਏ ਆ ਜੀ ਕਿੰਨੇ ਜੀ ਬੂਟੇ ਜੀ ਅਸੀਂ 12 1300 ਬੂਟਾ ਲਾਇਆ ਸੀ ਅਜੇ 1000 ਬੂਟਾ ਹੋਰ ਇਹ ਰੋਡ ਤੇ ਲਾਵਾਂਗੇ ਉਹ ਅਸੀਂ ਘਰਤਵਾਲ ਰੋਡ ਤੇ ਤੋਂ ਨਿਆ ਰੋਡ ਦਾ ਸਾਰੇ ਰੋਡਾਂ ਦੇ ਅਸੀਂ ਜਲਦੀ ਤੋਂ ਜਲਦੀ ਬੂਟੇ ਲਾ ਕੇ ਲਗਾ ਰਹੇ ਹਾਂ ਇੱਕ ਗੁਜਰਪਾਈ ਜਰਿਆ ਲੋ ਜਿਹੜੀਆਂ ਡੰਗਰਾ ਲੈ ਕੇ ਜਾਂ ਛੜਕਾਂ ਦੇ ਤੇ ਫਿਰਦੇ ਆ ਤੇ ਉਹ ਬਿਆਨ ਨੁਕਸਾਨ ਕਰਦੇ ਕੀ ਕਹਿਣਾ ਚਾਹੋ ਉਹ ਜੀ ਬਹੁਤ ਮਾੜੀ ਗੱਲ ਆ ਇਹ ਸਾਨੂੰ ਰਲ ਮਿਲ ਕੇ ਤੇ ਗੁਜਰਾਂ ਦਾ ਕੋਈ ਨਾ ਕੋਈ ਹੱਲ ਕੋchnਾ ਪਊਗਾ ਗੁਜਰਾਂ ਨੂੰ ਇਕ ਰਾਂ ਦੇ ਮਿਲ ਕੇ ਕਹਿਨੇ ਆ ਇਹ ਨਾ ਕਰਨਗੇ ਤੇ ਉਹਨਾਂ ਦੇ ਕਾਰਵਾਈ ਜ਼ਰੂਰ ਕਰਵਾਵਾਂਗੇ ਇਹ ਬਹੁਤ ਰੁੱਖਾਂ ਦੀ ਸਾਡੀ ਨੁਕਸਾਨ ਕਰ ਰਹੀ ਹੈ ਬਈ ਮੇਰੇ ਨਾਲ ਕਾਰਜ ਨਹੀਂ ਪਿੰਛ ਭਰਾ ਜੀ ਕਿਹੜੇ ਪਿਛੇ ਇਹ ਦੇ ਇਕੱਠੇ ਹੋਏ ਆ ਜੀ ਜਿਵੇਂ ਆਪਣੇ ਛੜਤ ਜਾਂਦੀ ਹੈ ਪੱਟੀ ਨੂੰ ਇਸ ਬਰਾ ਤੋਂ ਲੈ ਕੇ ਜੋਤੀਸ਼ਾ ਤੱਕ ਜਿੰਨਾ ਮਤਲਬ ਵੀ ਬਹੁਤ ਮਾਰੀ ਹਾਲਤ ਥਲੇ ਕਹਾ ਬੜਾ ਫਿਰ ਰੁੱਖ ਜਿਹੜੇ ਖਰਾਬ ਹੋਏ ਫਿਰ ਵੀ ਨਵੇਂ ਰੁੱਖ ਵੀ ਲੱਗੇ ਆ ਅੱਜ ਜਿਹੜੀ ਇਹ ਸਾਰੀ ਟੀਮ ਜਿਹੜੀ ਸਾਡੀ ਆਮ ਪਾਰਟੀ ਦੀ ਇਕੱਠੀ ਹੋਈ ਆ ਇਸ ਦਾ ਲਾਜੂ ਤੇ ਕੁਦਰ ਦੇ ਆਦੇਸ਼ਾਂ ਦੇ ਕਰਕੇ ਸਾਰਾ ਕੰਮ ਜਿਹੜਾ ਇਹ ਰੁੱਖ ਜਿਹੜੇ ਆ ਇਹ ਬਚਾਉਣ ਲੱਗੇ ਮਤਲਬ ਜਿਹੜਾ ਲੋਕ ਅੱਗ ਵੀ ਲਾਉਂਦੇ ਆ ਉਹਨਾਂ ਨੂੰ ਅਪੀਲ ਕਰਦੇ ਆਂ ਵੀ ਜਿਤਨਾ ਲਾਗੇ ਰੋਕਾ ਛੜਕਦੇ ਆਪਾਂ ਹਰ ਵੀਰ ਦੀ ਪਹਿਲੀ ਜ਼ਮੀਨ ਆ ਉਹ ਵੀ ਰੋਕ ਬਚਾਉਣਾ ਆਪਾਂ ਸਦਾ ਹੀ ਦੰਨੇ ਸਾਰਿਆਂ ਨੂੰ ਐਰ ਕੀ ਹਵਾ ਦੀ ਜਿਹੜੀ ਗਰਮੀ ਨਾਲ ਆਪਣੀ ਹੋਈ ਆ ਕਿ ਇਹ ਨੂੰ ਆਪਾਂ ਬਚਾਈਏ ਤਗੜੇ ਹੋ ਗਏ ਜੇ ਆਉਣ ਵਾਲੇ ਸਮੇਂ ਤੇ ਵਧੀ ਗਰਮੀ ਐਰ ਕੀ ਦੇ 45 42 ਹੋਦਾ 50 ਤੋਂ ਟੱਪ ਜੇ ਗਾਂ ਨੂੰ ਇਹ ਜੋ ਲਾਦੀ ਆਪਣੇ ਅਸੀਂ ਤਾਂ ਕਿਸਾਨਾਂ ਨੂੰ ਵੀ ਬੇਨਤੀ ਇਹੋ ਕਰਾਂਗੇ ਸਾਰਿਆਂ ਨੂੰ ਅਪੀਲ ਕਰਦੇ ਆਂ ਕਿ ਜੇ ਜਿੱਦੇ ਮੱਥੇ ਰੋਕਾ ਨਾ ਉਹ ਆਪਾਂ ਆਪ ਵੀ ਸਾਂਭ ਸਕਦੇ ਆਂ ਆਪਾਂ ਇਹਦੇ ਨਾਲ ਹੀ ਗਾਂ ਜਿਹੜਾ ਮੱਲਾ ਵੀ ਆਉਣ ਵਾਲਾ ਭੂਇ ਇੱਕ ਬਚਾ ਸਕਦੇ ਆਂ ਰੁਨਾ ਗੁਜਾਰ ਸਿੰਘ ਉੱਥੇ ਆ ਰਹੇ ਆਂ ਕੀ ਕਹਿਣਾ ਚਾਹੋਗੇ ਅੱਜ ਜਿਹੜੀ ਤੁਹਾਡੇ ਨਾਲ ਸ਼ੁਰੂਆਤ ਕੀਤੀ ਸੀ ਨਵੇਂ ਨਗਰ ਇਹੋ ਜੀ ਆਨੇ ਆ ਜੀ ਰੁੱਖ ਕਰੇ ਤਗੜੇ ਬੱਚਾ ਉਹ ਤੇ ਮੰਤਰੀ ਸਾਹਿਬ ਵੀ ਹੁੰਦਾ ਕੰਮ ਕਰਾਉਂ ਸਾਠ ਹੋ ਕੇ ਕਰੋ ਸਾਰੇ ਕੰਮ ਕਰੋ ਤੇ ਬਹੁਤ ਮੰਤਰੀ ਸਾਨੂੰ ਬਹੁਤ ਹੀ ਕਰਨੇ ਆ ਜੋ ਜਮੇ ਨਹੀਂ ਸਕਦਾ ਜਿਹੜੀ ਜਗ੍ਹਾ ਤੋਂ ਸ਼ੁਰੂ ਕੀਤਾ ਤੇ ਕਿਹੜੀ ਇਸ ਭਰਾ ਤੋਂ ਕਰਕੇ ਪੱਟੀ ਦਿੱਕਰ ਸਾਰੇ ਪਰਮਾਨੇ ਕੀਤਾ ਜੀ ਕੋਈ ਰੁੱਖ ਕਰਾ ਤੇ ਗਵਰ ਨੂੰ ਚਾਹ ਕਰਕੇ ਕੋਈ ਡਾਣੀ ਗੜੀ ਲੈਣ ਕਿ ਕਲੀ ਹੋਈ ਥੋੜਾ ਲੱਗੂ ਚੜਕਾ ਹੁਣ ਪਿੰਡ ਚੰਗਾ ਹੋ ਸੋਣਾ ਉਹਦੇ ਸਾਰੇ ਸ਼ਾਬਾਸ਼ ਦੇਣੀ ਇਦਾਂ ਰੋ ਜੀ ਏਹੀ ਹੋਈ ਵਿਗਤੀ ਦਾ ਕਾਉਂਸਲ ਹੈਗੀ ਜੀ ਸਤਿ ਸ਼੍ਰੀ ਅਕਾਲ ਅੱਜ ਪਿੰਡ ਸਭਰਾ ਦੇ ਵਿੱਚ ਜਿਹੜੇ ਬੂਟੇ ਲਗਾਏ ਜਾ ਰਹੇ ਨੇ ਕੋਈ ਸਫਾਈ ਦਾ ਵੀ ਕੰਮ ਕੀਤਾ ਜਾ ਰਿਹਾ ਹੈ ਇਸ ਸਬੰਧੀ ਪਹਿਲਾਂ ਤਾਂ ਲੱਡੂਆਂ ਦਾ ਮੂੰਹ ਮਠਾਣੇ ਦਾ ਸਤਿ ਸ੍ਰੀ ਅਕਾਲ ਵਾਈਕੋ ਟਿਕਾ ਕਾਲ ਸਾਹਿਬ ਵਾਈਕੋ ਵਾਈਕੋ ਤੇ ਤੁਹਾਡਾ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦੇ ਆ ਤੁਸੀਂ ਜਿਹੜਾ ਕਿ ਹਰ ਥਾਂ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ 서ਭੇ ਜਿੱਥੇ ਵੀ ਤੁਹਾਨੂੰ ਹਵਾਏ ਮਾਰੀਏ ਤੁਸੀਂ ਉੱਥੇ ਹੀ ਭੱਜੇ ਆਉਂਦੇ ਜੇ ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ ਜਿੰਨਾ ਚਿਰ ਸਾਡੇ ਪੱਤਰਕਾਰ ਭਾਈਚਾਰੇ ਨਾਲ ਨਹੀਂ ਉਨਾ ਚਿਰ ਕੋਈ ਪਤਾ ਨਹੀਂ ਲੱਗਦਾ ਕਿਉਂਕਿ ਕੰਮ ਕਰਨ ਦਾ ਵੀ ਮਜ਼ਾ ਤਾਂ ਆਉਂਦਾ ਵਾ ਵੀ ਜੇ ਲੋਕੀ ਵੀ ਸੋਭਾ ਕਰਨ ਜੇ ਸਾਡੀਆਂ ਕਮੀਆਂ ਤੇ ਉਹ ਵੀ ਲੋਕੀ ਦੱਸਦੇ ਆ ਤੇ ਜੇ ਚੰਗਾ ਕਰੀਏ ਉਹ ਵੀ ਲੋਕੀ ਦੱਸਣ ਫੇ ਸੋਭਾ ਹੁੰਦੀ ਆ ਅੱਜ ਬਲਾਗ ਵਾਲੇ ਮੈਡਮ ਜੀ ਵੀ ਆਏ ਅਤੇ ਮੇਰੇ ਸਾਰੇ ਹੀ ਪਿੰਡ ਦੇ ਸੀਨੀਅਰ ਲੀਡਰ ਸਾਹਿਬਾਨ ਚਾਚੇ ਤਾਏ ਭਰਾ ਜਿਹੜੇ ਤੇ ਜੋਤੀਸ਼ਾ ਤੋਂ ਜਿਹੜੀ ਆਪਣੀ ਸਾਰੀ ਟੀਮ ਆਈ ਆ ਤੇ ਸਾਰਿਆਂ ਦਾ ਧੰਨਵਾਦ ਕਰਦੇ ਆ ਸਭ ਤੋਂ ਵੱਡੀ ਗੱਲ ਇਹ ਆ ਵੀ ਵੇਖੋ ਸਾਡਾ ਪਿੰਡ ਸਭਰਾ ਸਭ ਤੋਂ ਵੱਡਾ ਪਿੰਡ ਆ ਲਾਗੇ ਲਾਗੇ ਮੇਸਨ ਆ 20 ਪਿੰਡਾ ਜਿਹੜਾ ਪਿੰਡ ਵਾ ਸਾਡਾ ਪਿੰਡ ਇਹ ਇੱਥੇ ਸਾਡੀ ਜਿਹੜੀ ਆ ਏਕਾ ਵੀ ਬੜਾ ਵਧੀਆ ਵਾ ਸਾਡੇ 2-4 ਬੰਦੇ ਖਰਾਬ ਕਰਦੇ ਹੁੰਦੇ ਉਹ ਹਰਪਿੰਡ ਚ ਹੁੰਦੇ ਆ ਸਾਡੀ ਟੀਮ ਨੇ ਇਹ ਜਿਹੜਾ ਅੱਜ ਮਤੇ ਪਾਏ ਆ ਵੀ ਅੱਜ ਜਿਹੜਾ ਵੀ ਕੰਮ ਪਿੰਡ ਦਾ ਵਿਕਾਸ ਆ ਜਿਹੜਾ ਉਹ ਸ਼ੁਰੂ ਕੀਤਾ ਗਿਆ ਵਾ ਮੂੰਹ ਮਿਠਾ ਕਰਕੇ ਕੋਈ ਵੀ ਕੰਮ ਦੀ ਸ਼ੁਰੂਆਤ ਕਰਨੀ ਆ ਤੇ ਮੂੰਹ ਮਿਠਾ ਕਰਕੇ ਕਰਨੀ ਚਾਹੀਦੀ ਆ ਅੱਜ ਅਸੀਂ ਪਿੰਡ ਸੁਭਰਾ ਤੋਂ ਜਿਹੜੀ ਸਫਾਈ ਲਹਿਰ ਜਿਹੜੀ ਚਲਾਉਣ ਲੱਗੇ ਆ ਨਰੇਗਾ ਦੀ ਟੀਮ ਲੱਗੇ ਦੋਵੇਂ ਪੰਨੇ ਦੋ-ਦੋ ਢਾਈ ਫੁੱਟ ਜਿਹੜੀ ਇੱਕ ਤਾਂ ਸੜਕ ਚੌੜੀ ਹੋ ਜੂਗੀ ਇੱਕ ਜਿਹੜੇ ਮਚੰਦ ਪਿੰਡ ਬੂਟੀ ਵੱਢ ਕੇ ਤੇ ਬੂਟਿਆਂ ਦੀ ਜਿਹੜੀ ਥੱਲੇ-ਥੱਲੇ ਛਿੰਗਾਈ ਕਰਕੇ ਤੁਹਾਨੂੰ ਕਲੀ ਕੀਤੀ ਜਾਊਗੀ ਵੀ ਆਉਣ ਵਾਲੇ ਸਮੇਂ ਜਿਹੜਾ ਬਾਬਾ ਬੋਡਾ ਸਾਹਿਬ ਜੀ ਦਾ ਮੇਲਾ ਆਉਣ ਵਾਲਾ ਵਾ ਉੱਥੇ ਸੰਗਤਾਂ ਜਿਹੜੀਆਂ ਜਾਣਗੀਆਂ ਤੇ ਉਹਨਾਂ ਨੂੰ ਬਹੁਤ ਵਧੀਆ ਜਿਹੜਾ ਇਹ ਨੰਗਣ ਕੇ ਕੋਈ ਤੰਗੀਨਾ ਹੋਊਗੀ ਪਰੇਸ਼ਾਨੀ ਨਾ ਹੋਊਗੀ ਤੇ ਕਿੰਨੇ ਬੂਟੇ ਫੇਲੇ ਜਿਹੜੀ ਜਿਹੜੀ ਗੱਲ ਵਾਏ ਗਏ ਨੇ ਪਿੱਛੇ ਵਾਂਗ ਜਿਤਨਾ ਸਾਡੇ ਪ੍ਰਧਾਨ ਜੀ ਨੇ ਦੱਸਿਆ ਉਹ 12-1300 ਬੂਟਾ ਅਸੀਂ ਲਾ ਲਿਆ ਵਾ ਤੇ ਕਿ ਹਰਕਰ ਬੂਟਾ ਜਿਹੜਾ ਹੋਰ ਲਾਉਣ ਲੱਗੇ ਆ ਕਿਉਂਕਿ ਵੇਖੋ ਜੀ ਬੂਟਾ ਲਾਉਣ ਨਾਲੋਂ ਜੇ ਅਸੀਂ ਬੂਟੇ ਸਾੜੀਏ ਨਾ ਨਾ ਤੇ ਸਾਨੂੰ ਬੂਟਾ ਲਾਉਣ ਦੀ ਲੋੜ ਹੀ ਕੋਈ ਨਹੀਂ ਕੁਦਰਤ ਬੜੀ ਬਲਵਾਨ ਆ ਕਿਉਂਕਿ ਵੇਖਿਓ ਤੁਸੀਂ ਉਹ ਜੇ ਥਾਵਾਂ ਤੇ ਵੀ ਬੂਟੇ ਹੋ ਕਿਤੇ ਜਾਨਵਰ ਜਦੋਂ ਮਾਦਾ ਮਲਮੂਤਰ ਕਰਦੇ ਬੂਟੇ ਆਟੋਮੈਟਿਕਲੀ ਉੱਗ ਪੈਂਦੇ ਸਾਨੂੰ ਸਾੜਨ ਦੀ ਲੋੜ ਨਹੀਂ ਜੇ ਅਸੀਂ ਸਾੜੀਏ ਨਾ ਤਾਂ ਸਾਨੂੰ ਬੂਟਾ ਲਾਉਣ ਦੀ ਕੋਈ ਲੋੜ ਨਹੀਂ ਜੀ ਇਹੋ ਜੀ ਆ ਜੀ ਵੱਧ ਤੋਂ ਵੱਧ ਬੂਟੇ ਬਚਾਓ ਸਾੜੋ ਇਹ ਇਹੋ ਅਪੀਲ ਆ ਜੀ ਪਿੰਡ ਪਿੰਡ ਜਿਸ ਤਰ੍ਹਾਂ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਮੰਤਰੀ ਸਾਨੂੰ ਬਹੁਤ ਵਧੀਆ ਤੇ ਬੜੀ ਗਾਹ ਵਧੂ ਸੋਚ ਵਾਲੇ ਮਿਲੇ ਆ ਉਹਨਾਂ ਵੱਲੋਂ ਸਾਨੂੰ ਇਹ ਹੁਕਮ ਆ ਵੀ ਸਾਡੇ ਵੱਲੋਂ ਕੋਈ ਕੋਈ ਤੁਹਾਨੂੰ ਪੈਸੇ ਵੱਲੋਂ ਜਾਂ ਕਿਸੇ ਕੰਮ ਵੱਲੋਂ ਕਮੀ ਪੇਸ਼ੀ ਨਹੀਂ ਆਊਗੀ ਤੁਸੀਂ ਜਿਹੜੀਆਂ ਪਿੰਡ ਪਿੰਡ ਟੀਮਾਂ ਬਣਾ ਗਏ ਕੰਮ ਕਰੋ ਸਾਂਝੇ ਕੰਮ ਕਰੋ ਸਾਂਝੇ ਕੰਮਾਂ ਨੂੰ ਪਹਿਲ ਦਿਓ ਦੂਜੇ ਕੰਮ ਛੱਡ ਕੇ ਤੇ ਆਪਣਾ ਭਾਈਚਾਰਾ ਜਿਹੜਾ ਬਣਾ ਕੇ ਰੱਖੋ ਹਾਂਜੀ ਕੀ ਨਾ ਜੀ ਮੇਰਾ ਨਾਂਜੀ ਗੁਰਪ੍ਰੀਤ ਸਿੰਘ ਦੋਰਾ ਜੋਤੀ ਚਾਹ ਜੀ ਅੱਜ ਪਿੰਡ ਸਭਰਾ ਤੋਂ ਜੋਤੀਸ਼ਾਹ ਤੱਕ ਜਿਹੜੀ ਮਹਿਮਾ ਸ਼ੁਰੂ ਕੀਤੀ ਗਈ ਹੈ ਸਫਾਈ ਤੇ ਬੂਟੇ ਲਾਉਣ ਦੇ ਕੀ ਕੰਮ ਮੈਂ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਖਾਸ ਤੌਰ ਤੇ ਸੋਲੂ ਜੀ ਦਾ ਜਿਨ੍ਹਾਂ ਨੇ ਇੱਕ ਸੋਚ ਸੋਚੀ ਹੈ ਕਿ ਆਪਾਂ ਸਭਰਾ ਤੋਂ ਲੈ ਕੇ ਜੋਤੀਸ਼ਾਹ ਪਿੰਡ ਤੱਕ ਸਾਰੀ ਸੜਕ ਦੀ ਆਲਾ ਦਵਾਲਾ ਸਫਾਈਆ ਕਰਕੇ ਉੱਥੇ ਜਿੱਤੀ ਕਲੀ ਥੱਲੇ ਫੇਰੀਏ ਜਿਵੇਂ ਆਮ ਹੀ ਆਪਾਂ ਬੜੇ ਬੜੇ ਸ਼ਹਿਰਾਂ ਦੇ ਵਿੱਚ ਵੇਖਿਆ ਕਿ ਕਿੱਡੇ ਸੋਹਣੇ ਦਰਖਤਾਂ ਦੀ ਸਜਾਵਟ ਕੀਤੀ ਜਾਂਦੀ ਹੈ ਤੇ ਆਪਾਂ ਜਦੋਂ ਲੰਘਦੇ ਆ ਤੇ ਬਹੁਤ ਸੋਹਣੇ ਲੱਗਦੇ ਆ ਔਰ ਸਭ ਤੋਂ ਅਹਿਮ ਗੱਲ ਇਹ ਕਿ ਸਾਡੇ ਇਸੇ ਮੋੜ ਤੇ ਜੋਤੀਸ਼ਾ ਗੇਟ ਤੇ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਕਰਾਇਆ ਜਾਂਦਾ ਹਰ ਸਾਲ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਤੇ ਸਭਰਾਵਾਂ ਦੀ ਤੇ ਜਿੰਨੀ ਵੀ ਥਾੜ ਏਰੀਆ ਦੀ ਪਿੰਡਾਂ ਸਾਰੀ ਸੰਗਤ ਇਥੋਂ ਪੈਦਲ ਤੁਰ ਕੇ ਉੱਥੇ ਖਾਨਪਾਟ ਸਾਹਿਬ ਜਦੋਂ ਕਰਵਾਉਂਦੇ ਉੱਥੇ ਸੇਵਾ ਕਰਨ ਜਾਂਦੀ ਆ ਤਾਂ ਸਾਡੀ ਇਹੋ ਸੋਚ ਹੈ ਕਿ ਜਿੰਨੀ ਵੀ ਸੜਕਾਂ ਵਾਲਾ ਦੁਆਲਾ ਸਾਫ਼ ਕਰਕੇ ਜਿਹੜੀ ਲੋਕਾਂ ਨੂੰ ਰਾਤ ਬਰਾਤੇ